ਮਾਮਲਾ ਗੁਰਦੇਵ ਸਿੰਘ ਨੂੰ ਆਪਣੇ ਸਕੇ ਭਰਾ ਰੂਪ ਸਿੰਘ ਨੂੰ ਨਾ ਮਿਲਣ ਦੇਣ ਦਾ ਹੈ। ਭਾਈ ਰੂਪ ਲੌਂਗੋਵਾਲ ਨੇ ਕੁਝ ਸਾਲ ਪਹਿਲਾਂ ਗੁਰਮੀਤ ਸਿੰਘ ਨੂੰ ਲਿਆ ਸੀ ਗੋਦ। ਗੁਰਮੀਤ ਸਿੰਘ ਨੂੰ ਲਿਆ ਸੀ ਗੋਦ। ਗੁਰਮੀਤ ਸਿੰਘ ਵੱਲੋਂ ਉਹਨਾਂ ਦੇ ਸਕੇ ਭਰਾ ਗੁਰਦੇਵ ਨੂੰ ਨਹੀਂ ਮਿਲਿਆ ਜਾਂਦਾ ਆਪਣੇ ਭਰਾ ਰੂਪ ਸਿੰਘ ਨਾਲ। ਗੁਰਦੇਵ ਸਿੰਘ ਨੇ ਲੋਕ ਭਲਾਈ ਦਾ ਸੁਨੇਹਾ ਚੈਨਲ ਦੇ ਨਾਲ ਗੱਲਬਾਤ ਕਰਦਿਆਂ ਦੱਸਿਆ ਆਪਣੀ ਦਰਦ ਭਰੀ ਕਹਾਣੀ। ਚੈਨਲ ਦੇ ਜ਼ਰੀਏ ਉੱਚ ਅਧਿਕਾਰੀਆਂ ਨੂੰ ਕੀਤੀ ਆਪਣੇ ਭਰਾ ਨੂੰ ਮਿਲਵਾਉਣ ਦੀ ਅਪੀਲ। ਪੱਤਰਕਾਰ ਬਲਦੇਵ ਸਰਾਓ ਦੀ ਮੂਨਕ ਤੋਂ ਐਲਬੀਐਸ ਨਿਊਜ਼ ਲਈ ਖਾਸ ਰਿਪੋਰਟ।
ਅੱਜ ਅਸੀਂ ਪਿੰਡ ਚੋਟੀਆਂ ਵਿਖੇ ਪਹੁੰਚੇ ਹਾਂ। ਜੋ ਤੁਸੀਂ ਤਸਵੀਰ ਦੇਖ ਰਹੇ ਹੋ, ਇਹ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਭਤੀਜੇ ਦੀ ਤਸਵੀਰ ਹੈ, ਜੋ ਕਿ ਇਹਨਾਂ ਨੂੰ ਇੱਕ ਬਹੁਤ ਵੱਡਾ ਦੁੱਖ ਹੈ, ਜੋ ਸਾਡੇ ਕੋਲੇ ਲੈ ਕੇ ਮੀਡੀਆ ਕੋਲੇ ਪਹੁੰਚੇ ਨੇ। ਉਹ ਆਪ ਦੱਸਣਗੇ, ਤੁਸੀਂ ਜਾਣਨਾ। ਹਾਂਜੀ, ਕੀ ਨਾਂ ਹੈ ਤੁਹਾਡਾ?
ਗੁਰਦੇਵ ਸਿੰਘ ਮੇਰਾ ਨਾਮ ਹੈ ਜੀ। ਮੈਂ ਰੂਪ ਸਿੰਘ ਦਾ ਭਰਾ। ਉਹ ਰੂਪ ਸਿੰਘ ਜੀ ਉਹਨੇ ਅੰਦਰ ਕਰ ਰੱਖਿਆ, ਕਰ ਕਰ ਕਰਨ ਰੱਖਿਆ, ਢਾਈ ਤਿੰਨ ਕਿੱਲੇ ਜ਼ਮੀਨ ਦੇ ਨੇ ਉਹਦੇ ਨਾਲ। ਜਦੋਂ ਤੱਕ ਉਹ ਉਹਦੇ ਨਾਂ ਨਹੀਂ ਕਰਾਉਂਦਾ, ਉਹ ਸਾਨੂੰ ਮਿਲਣ ਨਹੀਂ ਦਿੰਦਾ। ਅਸੀਂ ਪੰਜ ਚਾਰ ਵਾਰੀ ਉਹਦੇ ਲਵੇ ਮਿਲਣ ਵਾਗੀ, ਉਸਨੇ ਜੀ ਸਾਨੂੰ ਇਨਕਾਰ ਕਰਤਾ ਵੀ ਚਾਹੇ ਦਸ ਵਾਰੀ ਆ ਜਾਓ, ਅਸੀਂ ਮਿਲਣ ਨਹੀਂ ਦਿੰਦੇ।
ਉਹ ਕੌਣ ਬੰਦਾ ਜਿਹੜਾ ਤੁਹਾਨੂੰ ਮਿਲ ਨਹੀਂ ਦਿੰਦਾ ਆਪਦੇ ਭਰਾ ਦੇ ਨਾਲ, ਉਹਦਾ ਨਾਂ ਕੀ ਹੈ?
ਉਹਦੇ ਨਾਮ ਮੀਤਾ ਹੈ ਜੀ, ਮੀਤਾ ਸਿੰਘ। ਉਹ ਉਸਨੇ ਗੋਦ ਲਿਆ ਸੀ। ਵੀਹ ਸਾਲ ਦਿਨ ਤਾਂ ਉਹ ਨਹੀਂ ਗੋਦ ਚੜ ਸਕਦਾ ਜੀ। ਉਹ ਕਹਿੰਦਾ ਮੈਂ ਗੋਦ ਲਿਆ। ਉਹ ਸਾਨੂੰ ਇਹ ਨਹੀਂ ਪਤਾ ਜੀ ਮਾਰ ਰੱਖਿਆ ਕਿ ਜਿਉਂਦਾ ਹੈ, ਕੀ ਕਰ ਰੱਖਿਆ ਕੀ ਨਹੀਂ, ਸਾਨੂੰ ਕਾਹਤੋਂ ਨਹੀਂ ਮਿਲਣ ਦਿੰਦਾ। ਜੇ ਉਹ ਜੀ ਸਾਡੇ ਸਾਹਮਣੇ ਕਰਿਆ ਜਾਵੇ, ਸਾਨੂੰ ਐ ਕਹੂਗਾ ਵੀ ਮੈਂ ਮਿਲਦਾ ਨਹੀਂ, ਅਸੀਂ ਮੁੜ ਕੇ ਇਹਦੇ ਲਵੇ ਵੀ ਨਹੀਂ ਜਾਂਦੇ, ਨਾ ਅਸੀਂ ਕੋਈ ਦਰਖਾਸਤ ਦਿੰਦੇ।
ਜਦੋਂ ਤੁਹਾਨੂੰ ਮਿਲ ਨਹੀਂ ਦਿੱਤਾ ਮੀਤੇ ਨੇ, ਗੁਰਮੀਤ ਸਿੰਘ ਮੀਤੇ ਨੇ, ਤਾਂ ਤੁਸੀਂ ਕਾਰਵਾਈ ਕਰੀ ਕੋਈ ਪੁਲਿਸ 'ਚ ਮੁਕੱਦਮਾ, ਐਫ ਆਈ ਆਰ ਜਾਂ ਕੋਈ ਰਪਟ ਦਰਜ ਕਰਵਾਈ ਹੈ?
ਹਾਂਜੀ, ਅਸੀਂ ਥਾਣੇਦਾਰ ਸਾਹਿਬ ਲੌਂਗੋਵਾਲ ਨੂੰ ਰਪਟ ਦਰਜ ਕਰਾਈ ਸੀ। ਉਹਨਾਂ ਨੇ ਸਾਨੂੰ ਕੋਈ ਅ- ਉਹ ਕਹਿੰਦੇ ਜੀ, ਉਹ ਕ- ਕਹਿੰਦੇ ਵੀ ਮੈਂ ਉਹਨਾਂ ਨੂੰ ਮਿਲਦਾ ਨਹੀਂ। ਉਹ ਸਾਡੇ ਸਾਹਮਣੇ ਕਰਕੇ ਉਹ ਆਇਆ ਜਾਵੇ ਵੀ ਮੈਂ ਮਿਲਦਾ ਨਹੀਂ, ਅਸੀਂ ਮਿਲਦੇ ਨਹੀਂ। ਜਦੋਂ ਉਹ ਕਹੂਗਾ, ਸਾਨੂੰ ਜਵਾਬ ਦੇਊਗਾ ਸਾਹਮਣੇ। ਪਰ ਇਹ ਉਹਨਾਂ ਦੇ ਕਹੇ ਤੋਂ ਤਾਂ ਨਹੀਂ ਬਣਦਾ ਜੀ ਵੀ ਉਹ ਮਿਲਦਾ ਨਹੀਂ। ਉਹਨਾਂ ਨੇ ਸਾਨੂੰ ਮਿਲਿਆ ਨਹੀਂ। ਉਸ ਤੋਂ ਬਾਅਦ ਜੀ ਅਸੀਂ
ਥਾਣੇ ਤੋਂ ਉਪਰੰਤ ਤੁਸੀਂ ਹੋਰ ਕਿਤੇ ਵੀ ਜਾ ਕੇ ਮਤਲਬ ਕਿ ਕੋਈ ਗੁਹਾਰ ਲਾਈ ਹੈ, ਕੋਈ ਐਪਲੀਕੇਸ਼ਨ ਵਗੈਰਾ ਬੇਨਤੀ ਕੀਤੀ ਹੈ ਕਿਸੇ ਅਫਸਰ ਕੋਲ?
ਅਸੀਂ ਜੀ ਐਸਡੀਐਮ ਸਾਹਿਬ ਲਵੇ ਸੰਗਰੂਰ ਗਏ ਸੀ। ਐਸਡੀਐਮ ਸਾਹਿਬ ਲਵੇ ਅਸੀਂ ਅਰਜੀ ਦਿੱਤੀ ਲਿਖਿਆ ਕੇ ਵੀ ਸਾਨੂੰ ਸਾਡਾ ਭਰਾ ਹੈ ਜੀ ਮਿਲਿਆ ਜਾਵੇ, ਸਾਡੇ ਕਿਹੜਾ ਸਾਹਮਣੇ ਕਰਿਆ ਜਾਵੇ। ਜੇ ਸਾਡੇ ਨਾਲ ਨਹੀਂ ਜਾਊਗਾ ਤਾਂ ਅਸੀਂ ਉਹਨੂੰ ਕੋਈ ਉਹ ਧੱਕਾ ਨਹੀਂ ਕਰਦੇ, ਕੋਈ ਉਹਦੇ ਨਾਲ ਧੱਕੇਸ਼ਾਹੀ ਨਾਲ ਚਿੰਬੜ ਕੇ ਜੀ। ਉਹ ਸਾਨੂੰ ਮਿਲਾਉਣ ਤੋਂ ਇਨਕਾਰ ਕਰ ਰਿਹਾ ਜੀ। ਉਸਨੇ ਐਪਲੀਕੇਸ਼ਨ ਡਿਪਟੀ ਸਾਹਿਬ ਨੂੰ ਦਿੱਤਾ, ਸਲਾਮ ਵਾਲੇ ਨੂੰ। ਡਿਪਟੀ ਸਾਹਿਬ ਨੇ ਸਾਨੂੰ ਕੋਈ ਜਵਾਬ ਜਵਾਬ ਨਹੀਂ ਦਿੱਤਾ ਜੀ। ਹਾਂ ਹਾਂ ਕਹੀ ਗਿਆ, ਮੁੜ ਕੇ ਸਾਨੂੰ ਮਿਲਾਇਆ ਕੋਈ ਨਹੀਂ। ਉਸ ਤੋਂ ਬਾਅਦ ਜੀ ਅਸੀਂ ਡੀਸੀ ਸਾਹਿਬ ਨੂੰ ਵੀ ਦਿੱਤਾ। ਡੀਸੀ ਸਾਹਿਬ ਡੀਸੀ ਸਾਹਿਬ ਨੇ ਵੀ ਸਾਨੂੰ ਇਹੀ ਕਿਹਾ ਵੀ ਸਾਡੇ ਕੋਈ ਵਿਚਾਰ ਨਹੀਂ ਬਚਾਉਣਾ। ਉਹ
ਹੁਣ ਤੁਸੀਂ ਸਰਕਾਰ ਤੋਂ ਕੀ ਮੰਗ ਕਰਦੇ ਹੋ? ਚੈਨਲ ਦੇ ਜ਼ਰੀਏ ਕੀ ਮਤਲਬ ਬੇਨਤੀ ਕਰਦੇ ਹੋ?
ਅਸੀਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਅਰਜ਼ ਕਰਦੇ ਹਾਂ ਤਾਂ ਕਿ ਉਹ ਸਾਨੂੰ ਮਾਂ ਦਾ ਭਾਈ ਹੈ ਜ਼ਰੂਰ ਮਿਲਾਇਆ ਜਾਵੇ, ਸਾਹਮਣੇ ਕਰਿਆ ਜਾਵੇ ਸਾਡੀ। ਜੇ ਉਹ ਨਹੀਂ ਸਾਨੂੰ ਮਿਲਣਾ ਚਾਹੂਗਾ ਤਾਂ ਧੱਕੇ ਨਾਲ ਤਾਂ ਅਸੀਂ ਮਿਲ ਨਹੀਂ ਸਕਦੇ। ਸਾਡੇ ਸਾਹਮਣੇ ਤਾਂ ਕਰਿਆ ਜਾਵੇ। ਸਾਨੂੰ ਇਹ ਨਹੀਂ ਪਤਾ ਵੀ ਖਤਮ ਕਰ ਰੱਖਿਆ ਹੈਗਾ ਕਿ ਨਹੀਂ ਹੈਗਾ। ਜਾਂ ਸਾਡੇ ਸਾਹਮਣੇ ਨਹੀਂ ਹੁੰਦਾ, ਅਸੀਂ ਤਾਂ ਇਹ ਕਹਾਂਗੇ ਵੀ ਮਾਰ ਖਤਮ ਕਰ ਰੱਖਿਆ।
ਠੀਕ ਹੈ ਜੀ। ਇਹ ਸਨ ਗੁਰਦੇਵ ਸਿੰਘ ਚੋਟੀਆਂ, ਜੋ ਕਿ ਸੰਤ ਹਰਚੰਦ ਸਿੰਘ ਲੌਂਗੋਵਾਲ ਦੇ ਸਕੇ ਭਰਾ ਨੇ, ਸਕੇ ਭਤੀਜੇ ਨੇ, ਸੌਰੀ, ਭਾਈ ਰੂਪ ਸਿੰਘ ਦੇ ਸਕੇ ਭਰਾ ਨੇ। ਭਾਈ ਰੂਪ ਸਿੰਘ ਲੌਂਗੋਵਾਲ ਵਿਖੇ ਕਾਫੀ ਲੰਮੇ ਸਮੇਂ ਤੋਂ ਇਹਨਾਂ ਨੇ ਦੱਸਿਆ ਵੀ ਰਹਿੰਦਾ ਸੀ। ਉਹਨਾਂ ਨੇ ਇੱਕ ਨੌਜਵਾਨ ਗੋਦ ਲਿਆ ਸੀ। ਉਸ ਤੋਂ ਬਾਅਦ ਤੁਸੀਂ ਸੁਣੀ ਹੈ ਸਾਰੀ ਦਰਦ ਭਰੀ ਕਹਾਣੀ ਕਿ ਉਹ ਗੁਰਮੀਤ ਸਿੰਘ ਮੀਤਾ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਨੂੰ ਮਿਲ ਨਹੀਂ ਦਿੱਤਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉੱਚ ਅਧਿਕਾਰੀਆਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰੋ, ਤਾਂ ਜੋ ਇਸ ਬਜ਼ੁਰਗ ਨੂੰ ਤੁਸੀਂ ਦੇਖ ਸਕਦੇ ਹੋ, ਇਹਨਾਂ ਦੀ ਅੱਖਾਂ ਦੇ ਵਿੱਚ ਜੋ ਨਮੀ ਹੈ ਉਹ ਇਸ ਨਮੀ ਤੋਂ ਸਾਫ਼ ਨਜ਼ਰ ਆਉਂਦਾ ਹੈ ਕਿ ਆਪਣੇ ਭਰਾ ਪ੍ਰਤੀ ਕਿੰਨਾ ਪਿਆਰ ਇਹਨਾਂ ਦੇ ਦਿਲ ਦੇ ਅੰਦਰ ਹੈ, ਕਿ ਇਹਨਾਂ ਨੂੰ ਇੱਕ ਖੌਫ ਪੈਦਾ ਹੋ ਗਿਆ ਕਿ ਸਾਡਾ ਜਿਹੜਾ ਭਰਾ ਹੈ ਉਹ ਕਿਤੇ ਗੋਦ ਲਏ ਪੁੱਤਰ ਨੇ ਅੰਦਰ ਹੀ ਤਾਂ ਨਹੀਂ ਦੱਬ ਦਿੱਤਾ, ਮਾਰ ਮੁਕਾ ਦਿੱਤਾ, ਜਿਹੜਾ ਸਾਨੂੰ ਅੰਦਰ ਨਹੀਂ ਵੜਨ ਦਿੰਦਾ। ਇਸ ਦੇ ਨਾਲ ਹੀ L B S news channel Shan Punjab ਦੀ, ਮੈਂ ਹਾਂ ਬਲਦੇਵ ਸਿੰਘ ਸਰਾਓ, ਪੱਤਰਕਾਰ ਮੂਨਕ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਕਿਉਂਕਿ ਬਜ਼ੁਰਗ ਹਰੇਕ ਦਾ, ਆਪਾਂ ਵੀ ਬਜ਼ੁਰਗ ਹੋਣਾ ਕੱਲ੍ਹ ਨੂੰ, ਕਿਉਂਕਿ ਭਾਈ ਭਾਈ ਉਹ ਹੁੰਦਾ ਹੈ। ਤੁਹਾਡਾ ਇੱਕ ਸ਼ੇਅਰ ਨਾਲ ਜੇ ਕਿਸੇ ਦਾ ਭਰਾ ਮਿਲਦਾ ਹੋਵੇ ਤਾਂ ਕੋਈ ਆਪਾਂ ਬਾਕੀ ਦੀਆਂ ਜਿਹੜੀਆਂ ਵੀਡੀਓ ਆ ਉਹ ਵੀ ਸ਼ੇਅਰ ਕਰਦੇ ਆ। ਇਹ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੀ। ਧੰਨਵਾਦ ਜੀ।